ਫਗਵਾੜਾ ਪੁਲਿਸ ਨੇ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਦੋਸ਼ੀ ਨੂੰ ਕੀਤਾ ਕਾਬੂ, ਜਿਸ ਪਾਸੋਂ ਇੱਕ ਪਲਸਰ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਥਾਣਾ ਸਿਟੀ ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਸਾਰਾ ਮਾਮਲਾ। ਤੁਸੀਂ ਵੀ ਦੇਖੋ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ, ਇੱਕ ਅਸੀਂ ਅ, ਆਪਣਾ ਦੋਸ਼ੀ ਅ, ਕਾਬੂ ਕੀਤਾ ਹੈ ਇੱਕ ਸੌ ਉਣਹੱਤਰ ਬਟਾ ਚੌਵੀ ਮੁਕੱਦਮੇ 'ਚ, ਜਿਸ ਨੇ ਅ, ਜਿਸ ਕੋਲੋਂ ਪਲਸਰ ਮੋਟਰਸਾਈਕਲ ਦੇ ਦੋ ਮੋਬਾਈਲ ਬਰਾਮਦ ਕੀਤੇ ਨੇ। ਇਹਨੇ ਕੁਛ ਹੀ ਦਿਨ ਪਹਿਲਾਂ ਇੱਕ ਲੇਡੀ ਦਾ ਅ, ਪਰਸ ਖੋਹਿਆ ਸੀ, ਜਿਸ 'ਚ ਮੋਬਾਈਲ ਬਰਾਮਦ ਕਰ ਲਏ ਤੇ ਹੁਣ ਇਸ ਤੋਂ ਬਾਅਦ ਜਿਹੜਾ ਹੈ ਹੋਰ ਪੁੱਛਗਿੱਛ ਚੱਲ ਰਹੀ ਹੈ, ਜੋ ਹੋਰ ਬਰਾਮਦ ਕਰਨਾ ਬਾਕੀ ਹੈ, ਜਿਸ ਵਿੱਚ ਇਸ ਇਸਨੇ ਹੋਰ ਵੀ ਖੋਹਾਂ ਕੀਤੀਆਂ ਨੇ। ਉਸ ਵਿੱਚ ਸਾਡੇ ਕੋਲ ਦਰਜ ਮੁਕੱਦਮਾ ਬਾਹਠ ਬਟਾ ਚੌਵੀ ਹੈ ਇੱਕ, ਇੱਕ ਇਕਵੰਜਾ ਬਟਾ ਚੌਵੀ ਤੇ ਦੋ ਸੌ ਅਠਾਰਾਂ ਬਟਾ ਚੌਵੀ, ਜਿਸ 'ਚ ਪਲਸਰ ਮੋਟਰਸਾਈਕਲਾਂ ਨੇ ਚੈਨ ਸਨੈਚਿੰਗ ਕੀਤੀ ਹੈ ਤੇ ਖੋਹਾਂ ਕੀਤੀਆਂ ਨੇ ਅਲੱਗ ਅਲੱਗ। ਇਹਦੇ ਨਾਲ ਜੋ ਹੋਰ ਵਿਅਕਤੀ ਸੀ, ਉਹਦੀ ਅਸੀਂ ਸ਼ਾਮ ਨੂੰ ਅ, ਉਹਦੀ ਪ- ਪੁੱਛ ਪੜਤਾਲ ਕਰ ਰਹੇ ਹਾਂ, ਜੋ ਉਹ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। ਤੇ ਇਹ ਰਹਿ- ਇਹ ਜੇ ਪੰਡਵਾ ਪਿੰਡ ਦਾ ਰਹਿਣ ਵਾਲਾ, ਨਾਮ ਇਹਦਾ ਜਸਕਰਨ ਹੈ ਜੀ।
ਸਰ, ਕਿੱਥੇ ਦੇ ਰਹਿਣ ਵਾਲੇ ਆ?
ਜੋ ਇਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪਤਾ ਕੀਤਾ ਜਾ ਰਿਹਾ ਹੋਰ ਕਿੰਨੀਆਂ ਖੋਹਾਂ ਇਹਨੇ ਕੀਤੀਆਂ ਨੇ, ਕਿਉਂਕਿ ਕਾਫੀ ਆਲੇ ਦੁਆਲੇ ਵੀ ਇਹਨੇ ਹੋਰ ਥਾਣਿਆਂ 'ਚ ਵੀ ਖੋਹਾਂ ਕੀਤੀਆਂ ਨੇ।